ਸਿੱਖ ਧਰਮ ਵਿੱਚ ਜਦੋਂ ਵੀ ਪੰਜ ਤਖਤਾਂ ਦੀ ਗੱਲ ਹੁੰਦੀ ਹੈ ਤਾਂ ਇੱਕ ਤਖ਼ਤ ਸ੍ਰੀ ਦਮਦਮਾ ਸਾਹਿਬ, ਜ਼ਿਲ੍ਹਾ ਬਠਿੰਡਾ, ਜਿੱਥੇ ਕਿ ਹਰ ਸਾਲ ਵਿਸਾਖੀ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਦੂਰੋਂ ਨੇੜੋਂ ਸੰਗਤਾਂ ਚੱਲ ਕੇ ਆਉਂਦੀਆਂ ਨੇ ਤੇ ਇੱਥੇ ਇਸ ਸਥਾਨ 'ਤੇ ਜਿਹੜਾ ਵਿਸਾਖੀ ਦਾ ਤਿਉਹਾਰ ਹੈ ਉਹ ਮਨਾਇਆ ਜਾਂਦਾ ਹੈ। ਵਿਸਾਖੀ ਦਾ ਤਿਉਹਾਰ ਖਾਲਸੇ ਦੀ ਸਾਜਨਾ ਦਿਵਸ ਹੈ, ਖਾਲਸੇ ਦਾ ਜਨਮ ਦਿਹਾੜਾ ਇਹ। ਜਦੋਂ ਸੰਨ 1699 ਈਸਵੀ ਵਿੱਚ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਧਰਮ ਦੀ ਨੀਂਹ ਰੱਖੀ, ਜਦੋਂ ਵੱਖ-ਵੱਖ ਖੇਤਰਾਂ ਤੋਂ, ਵੱਖ-ਵੱਖ ਇਲਾਕਿਆਂ ਤੋਂ ਪੰਜ ਪਿਆਰਿਆਂ ਨੂੰ ਅੰਮ੍ਰਿਤਪਾਨ ਛਕਾਇਆ ਤੇ ਉਸ ਸਮੇਂ ਤੋਂ ਲੈ ਕੇ ਹੁਣ ਤੱਕ 325-26 ਦੇ ਕਰੀਬ ਸਾਲ ਹੋ ਚੁੱਕੇ ਨੇ, ਜਿਹੜਾ ਲਗਾਤਾਰ ਇਹ ਜਿਹੜਾ ਤਿਉਹਾਰ ਹੈ ਪੂਰੇ ਜਗਤ ਵਿੱਚ ਮਨਾਇਆ ਜਾਂਦਾ ਹੈ। ਤੇ ਇਸ ਤਿਉਹਾਰ ਦੇ ਸੰਬੰਧਿਤ ਜੋ ਤਖਤ ਨੇ, ਤਖ਼ਤ ਸ੍ਰੀ ਅਨੰਦਪੁਰ ਸਾਹਿਬ ਤੇ ਤਖ਼ਤ ਸ੍ਰੀ ਦਮਦਮਾ ਸਾਹਿਬ, ਜਿੱਥੇ ਕਿ ਵਿਸਾਖੀ ਦਾ ਤਿਉਹਾਰ ਬਹੁਤ ਧੂਮ-ਧਾਮ ਨਾਲ, ਸ਼ਰਧਾ ਨਾਲ ਇਹ ਤਿਉਹਾਰ ਹੈ ਜਿਹੜਾ ਮਨਾਇਆ ਜਾਂਦਾ ਹੈ। ਇਸ ਤਿਉਹਾਰ ਦੇ ਸੰਬੰਧਿਤ ਦੂਰੋਂ ਨੇੜੋਂ ਆ ਕੇ ਸੰਗਤਾਂ ਨੇ ਇੱਥੇ ਲੰਗਰ ਲਾਏ ਨੇ। ਵੱਖ-ਵੱਖ ਇਲਾਕਿਆਂ ਤੋਂ ਚੱਲ ਕੇ ਸੰਗਤ ਇੱਥੇ 11, 12, 13, 14 ਤਰੀਕ ਤੱਕ ਸੰਗਤਾਂ ਮੱਥਾ ਟੇਕਦੀਆਂ ਨੇ। ਧਾਰਮਿਕ ਸਮਾਗਮ ਹੋਣ ਦੇ ਨਾਲ ਨਾਲ ਇਸ ਤਿਉਹਾਰ ਦੇ ਵਿੱਚ ਰਾਜਨੀਤਿਕ ਸਮਾਗਮ ਵੀ ਹੁੰਦੇ ਨੇ, ਜਿੱਥੇ ਕਿ ਸਾਰੀਆਂ ਪਾਰਟੀਆਂ ਹੀ ਆਪਦਾ ਪ੍ਰਚਾਰ ਕਰਦੀਆਂ ਨੇ। ਇਹ ਗੁਰੂ ਘਰ ਦੀ ਦਰਸ਼ਨੀ ਡਿਉਢੀ ਹੈ। ਗੁਰੂ ਘਰ ਦੇ ਮੇਨ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਤੋਂ ਪਹਿਲਾਂ ਬਾਹਰ ਲੱਗੇ ਇੱਕ ਬੋਰਡ ਤੇ ਲਿਖਿਆ ਗਿਆ ਕਿ ਪਤਿਤ ਅਤੇ ਤਨਖਾਹੀਏ ਸਿੱਖ ਤੋਂ ਬਿਨਾਂ ਇੱਥੇ ਹਰ ਇੱਕ ਪ੍ਰਾਣੀ ਦੀ, ਹਰ ਸਿੱਖ ਦੀ ਅਤੇ ਗੈਰ ਸਿੱਖ ਦੀ ਜਿਹੜੀ ਅਰਦਾਸ ਕੀਤੀ ਜਾਵੇਗੀ। ਜੋ ਇਹ ਨਿਯਮ ਹੈ, ਉਹ ਸਿੱਖ ਰਹਿਤ ਮਰਿਆਦਾ ਦੇ 15 ਨੰਬਰ ਪੇਜ ਤੇ ਲਿਖਿਆ ਗਿਆ ਹੈ। ਇਹ ਜੋ ਮੇਨ ਦਰਬਾਰ ਸਾਹਿਬ ਹੈ, ਇੱਥੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਖਿਦਰਾਣਾ ਢਾਬ ਦੀ ਲੜਾਈ ਲੜਨ ਤੋਂ ਬਾਅਦ ਇਸ ਜਗ੍ਹਾ ਤੇ ਆ ਕੇ ਠਹਿਰੇ ਸੀ। ਉਹਨਾਂ ਨੇ ਇਸ ਜਗ੍ਹਾ ਤੇ ਆ ਕੇ ਦਮ ਲਿਆ ਸੀ। ਉਸ ਦਮ ਕਰਕੇ ਹੀ ਇਸ ਜਗ੍ਹਾ ਦਾ ਨਾਮ ਤਖ਼ਤ ਸ੍ਰੀ ਦਮਦਮਾ ਸਾਹਿਬ ਪਿਆ।
ਖਿਦਰਾਣਾ ਢਾਬ ਦੀ ਲੜਾਈ ਨੂੰ ਮੁਕਤਸਰ ਸਾਹਿਬ ਦੀ ਲੜਾਈ ਨਾਲ ਵੀ ਜਾਣਿਆ ਜਾਂਦਾ ਹੈ। 1705 ਈਸਵੀ ਵਿੱਚ ਦਸੰਬਰ ਮਹੀਨੇ ਜਿਹੜੀ ਉਹ ਲੜਾਈ ਹੈ, ਉਹ ਲੜੀ ਗਈ ਸੀ। ਇਸ ਜਗ੍ਹਾ 'ਤੇ ਆ ਕੇ ਇਸ ਜਗ੍ਹਾ ਨੂੰ ਇੱਕ ਵਰਦਾਨ ਦਿੱਤਾ ਗਿਆ ਦਸਮ ਪਾਤਸ਼ਾਹ ਵੱਲੋਂ। ਗੁਰੂ ਕੀ ਕਾਸ਼ੀ ਦਾ ਨਾਂ ਦਿੱਤਾ ਗਿਆ ਇਸ ਜਗ੍ਹਾ ਨੂੰ, ਗੁਰੂ ਕੀ ਕਾਸ਼ੀ ਤਲਵੰਡੀ ਸਾਬੋ। ਜਿਵੇਂ ਹਿੰਦੂ ਧਰਮ ਦੇ ਵਿੱਚ ਜੋ ਬਨਾਰਸ ਦਾ ਸ਼ਹਿਰ ਹੈ, ਉਹ ਹਿੰਦੂ ਧਰਮ ਦਾ ਸਿੱਖਿਆ ਦਾ ਕੇਂਦਰ ਮੰਨਿਆ ਜਾਂਦਾ ਹੈ। ਇਸੇ ਕਰਕੇ ਇਸ ਸਥਾਨ ਨੂੰ ਸਿੱਖ ਧਰਮ ਦਾ ਸਿੱਖਿਆ ਦਾ ਕੇਂਦਰ ਵਜੋਂ ਜਾਣਿਆ ਜਾਂਦਾ ਹੈ। ਇਸ ਸਥਾਨ ਦੇ ਉੱਤੇ ਦੋ ਮੁੱਖ ਗੁਰਦੁਆਰੇ ਹਨ। ਇੱਕ ਗੁਰੂ ਘਰ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਵਜੋਂ ਜਾਣਿਆ ਜਾਂਦਾ, ਜਿੱਥੇ ਗੁਰੂ ਸਾਹਿਬ ਨੇ ਦਮ ਲਿਆ ਸੀ ਅਤੇ ਜਿਸ ਨੂੰ ਕਿ ਦਮਦਮਾ ਸਾਹਿਬ ਕਿਹਾ ਜਾਂਦਾ ਹੈ। ਅਤੇ ਦੂਸਰਾ ਗੁਰਦੁਆਰਾ ਲੇਖਨਸਰ ਸਾਹਿਬ ਕਿਹਾ ਜਾਂਦਾ, ਜਿੱਥੇ ਗੁਰੂ ਮਹਾਰਾਜ ਨੇ ਆਦਿ ਗ੍ਰੰਥ ਵਿੱਚ ਬਾਕੀ ਗੁਰੂਆਂ ਦੀ ਬਾਣੀ ਨੂੰ ਸ਼ਾਮਲ ਕੀਤਾ ਸੀ। ਇਹ ਜੋ ਤੁਸੀਂ ਕਰੀਰ ਦੇਖ ਰਹੇ ਹੋ, ਇਹ ਬਹੁਤ ਪੁਰਾਣੇ ਨੇ, ਉਹਨਾਂ ਸਮਿਆਂ ਵੇਲੇ ਦੇ ਨੇ ਜਦੋਂ ਗੁਰੂ ਸਾਹਿਬ ਇੱਥੇ ਆਏ ਸੀ। ਇੱਥੇ ਲਿਖਿਆ ਵੀ ਗਿਆ ਹੈ, ਪੋਸਟਰ ਵੀ ਲਾਏ ਗਏ ਨੇ ਕਿ ਇੱਥੇ ਕਣਕ ਦੇ ਨਾਲ ਨਾਲ ਹੋਰ ਜਿਹੜਾ ਅਨਾਜ ਸੁੱਟਣ ਦੀ ਮਨਾਹੀ ਆ, ਪਰ ਸਾਡੇ ਲੋਕ ਇਹੋ ਜਿਹੇ ਨੇ, ਇਹਨਾਂ ਗੱਲਾਂ ਨੂੰ ਪੜ੍ਹਦੇ ਨਹੀਂ, ਵਿਚਾਰਦੇ ਨਹੀਂ ਵੀ ਕੀ ਲਿਖਿਆ ਹੋਇਆ, ਅਤੇ ਉਸ ਤੋਂ ਪਰੇ ਹਟ ਕੇ ਇੱਥੇ ਜਿਹੜੀ ਆ ਕਣਕ ਦੇ ਢੇਰ ਲਾਏ ਜਾਂਦੇ ਨੇ। ਆਹ ਦੇਖੋ, ਤੁਹਾਡੇ ਸਾਹਮਣੇ ਹੈ ਕਿਵੇਂ ਲਿਖਿਆ ਹੋਇਆ ਕਿ ਇੱਥੇ ਕਣਕ ਸੁੱਟਣੀ ਮਨ੍ਹਾ ਹੈ, ਪਰ ਫਿਰ ਵੀ। ਇੱਥੇ ਦੋ ਪੁਰਾਣੇ ਕਰੀਰ ਬਣੇ ਹੋਏ ਨੇ। ਇੱਕ ਕਰੀਰ ਦੇ ਨਾਲ ਗੁਰੂ ਮਹਾਰਾਜ ਆਪਣਾ ਜਿਹੜਾ ਘੋੜਾ ਹੈ, ਉਹ ਬੰਨ੍ਹ ਕੇ ਰੱਖਦੇ ਸੀ। ਇਹ ਉਹ ਕਰੀਰ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣਾ ਜਿਹੜਾ ਘੋੜਾ ਬੰਨ੍ਹਿਆ ਕਰਦੇ ਸੀ ਇਸ ਕਰੀਰ ਦੇ ਨਾਲ। ਇਸ ਗੁਰੂ ਘਰ ਵਿੱਚ ਬਹੁਤ ਹੀ ਪੁਰਾਣੇ ਉਹਨਾਂ ਸਮਿਆਂ ਦੇ ਜਿਹੜੇ ਆ ਕਰੀਰ ਨੇ, ਜੋ ਹਜੇ ਵੀ ਮੌਜੂਦ ਨੇ। ਬਿਰਾਨੀ ਏਰੀਆ ਹੋਣ ਕਰਕੇ ਜਿਹੜੇ ਇਹ ਦਰਖਤ ਸੀ, ਕਰੀਰ, ਜੰਡ, ਇਹ ਉਹਨਾਂ ਸਮਿਆਂ ਵਿੱਚ ਹੁੰਦੇ ਸੀ। ਇਹ ਗੁਰਦੁਆਰਾ ਦਮਦਮਾ ਸਾਹਿਬ ਦਾ ਬਾਹਰੀ ਵਿਊ ਹੈ। ਉਹ ਸਾਹਮਣੇ ਮੇਨ ਦਰਬਾਰ ਸਾਹਿਬ ਹੈ।
ਬਹੁਤ ਹੀ ਖੁੱਲ੍ਹਾ ਡੁੱਲ੍ਹਾ ਤੇ ਬਹੁਤ ਉੱਚੀ ਜਗ੍ਹਾ ਤੇ ਜਿਹੜਾ ਇਹ ਗੁਰਦੁਆਰਾ ਉਸਾਰਿਆ ਗਿਆ। ਮੇਨ ਦਰਬਾਰ ਸਾਹਿਬ ਦੇ ਜਾਂਦਿਆਂ ਸੱਜੇ ਹੱਥ ਸਰੋਵਰ ਆਉਂਦਾ ਹੈ, ਜਿਹੜਾ ਕਿ ਨੀਚੇ ਪੌੜੀਆਂ ਉਤਰ ਕੇ ਬਣਿਆ ਹੋਇਆ ਹੈ। ਸਰੋਵਰ ਦੀਆਂ ਨੀਚੇ ਪੌੜੀਆਂ ਉਤਰਨ ਦੇ ਨਾਲ ਹੀ ਸੱਜੇ ਹੱਥ ਮੁੜਦੇ ਹਾਂ ਜਦੋਂ ਆਪਾਂ, ਉਦੋਂ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਖੂਹ ਹੈ, ਉਹ ਵੀ ਇਸ ਜਗ੍ਹਾ ਤੇ ਮੌਜੂਦ ਹੈ। ਖੂਹ ਦਾ ਜਿਹੜਾ ਆਲਾ ਦੁਆਲਾ ਹੈ, ਉਹ ਪੂਰੀ ਤਰ੍ਹਾਂ ਕਵਰ ਕੀਤਾ ਗਿਆ ਹੈ। ਇਸ ਖੂਹ ਦੇ ਵਿੱਚ ਵੀ ਵੈਸੇ ਤਾਂ ਮੱਥਾ ਟੇਕਣ ਦੀ ਮਨਾਹੀ ਕੀਤੀ ਗਈ ਹੈ। ਬਰੀਕ ਜਾਲੀ ਜਿਹੜੀ ਆਸੇ-ਪਾਸੇ ਲੋਹੇ ਦੀ ਬਣਾ ਕੇ ਲਾਈ ਗਈ ਹੈ ਵੀ ਤਾਂ ਜੋ ਕੋਈ ਮੱਥਾ ਨਾ ਟੇਕੇ ਇਸ ਖੂਹ ਨੂੰ। ਪਰ ਫੇਰ ਵੀ ਸੰਗਤ ਜਿਹੜਾ ਹੈ ਆਪਦੀ ਸ਼ਰਧਾ ਮੁਤਾਬਕ ਇੱਥੇ ਜਿਹੜਾ ਮੱਥਾ ਹੈ ਉਹ ਟੇਕਦੇ ਹੈ। ਖੂਹ ਬਹੁਤ ਡੂੰਘਾ ਹੈ, ਮੋਟਰ ਲੱਗੀ ਹੋਈ ਹੈ, ਪਰ ਪਾਣੀ ਨਹੀਂ ਹੈਗਾ ਇਸ ਖੂਹ ਦੇ ਵਿੱਚ। ਪਾਣੀ ਬਾਰੇ ਪਤਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਪਤਾ ਨਹੀਂ ਲੱਗ ਸਕਿਆ। ਉੱਪਰ ਛੱਤ ਪਈ ਹੋਈ ਹੈ, ਨੀਚੇ ਜਿਹੜਾ ਇਸ਼ਨਾਨ ਘਰ ਜਿਹੜਾ ਬਣਿਆ ਹੋਇਆ ਹੈਗਾ। ਇੱਥੇ ਇੱਕ ਬਾਪੂ ਜੀ ਨਾਲ ਗੱਲ ਕਰੀ ਸੀ ਅਸੀਂ, ਜਿਨ੍ਹਾਂ ਨੇ ਤਿੰਨ ਗੁਰੂ ਸਾਹਿਬਾਨਾਂ ਬਾਰੇ ਗੱਲ ਕੀਤੀ, ਜਿਹੜੇ ਕਿ ਇਸ ਇਸ਼ਨਾਨ ਘਰ ਦੇ ਵਿੱਚ ਇਸ਼ਨਾਨ ਕਰਦੇ।
ਤਲਾਅ ਸਾਹਿਬ ਬਾਰੇ?
ਇਹ ਤਲਾਅ ਦੇ ਵਿੱਚ ਸਭ ਤੋਂ ਪਹਿਲਾਂ ਇਹ ਜਗ੍ਹਾ ਦੇ ਉੱਤੇ ਗੁਰੂ ਨਾਨਕ ਦੇਵ ਜੀ ਆਏ ਸੀਗੇ।
ਠੀਕ ਹੈ ਜੀ।
ਗੁਰੂ ਨਾਨਕ ਦੇਵ ਜੀ ਤੋਂ ਬਾਅਦ ਫਿਰ ਗੁਰੂ ਤੇਗ ਬਹਾਦਰ ਜੀ ਦੇ ਆਏ ਇਸ ਸਥਾਨ ਦੇ ਉੱਤੇ।
ਅੱਛਾ ਜੀ।
ਇਹ ਤਲਾਅ ਦੇ ਉੱਤੇ।
ਠੀਕ ਹੈ।
ਫਿਰ ਗੁਰੂ ਗੋਬਿੰਦ ਸਿੰਘ ਜੀ ਵੀ ਇਹ ਤਲਾਅ ਤੇ ਆਏ। ਤਿੰਨੇ ਪਾਤਸ਼ਾਹੀਆਂ ਨੇ ਇਹ ਤਲਾਅ ਪਵਿੱਤਰ ਕੀਤਾ ਹੋਇਆ ਹੈ।
ਠੀਕ ਹੈ।
ਇਹ ਗੁਰੂ ਘਰ ਹੈ ਗੁਰਦੁਆਰਾ ਲਿਖਣਸਰ ਸਾਹਿਬ, ਜਿੱਥੇ ਕਿ ਅਰਦਾਸ ਕੀਤੀ ਜਾਂਦੀ ਹੈ। ਜੇ ਕਿਸੇ ਨੂੰ ਕੋਈ ਸਮੱਸਿਆ ਹੈ, ਪੜ੍ਹਾਈ ਦੇ ਪੱਖ ਤੋਂ ਹੁੰਦੀ ਹੈ, ਕਿਸੇ ਨੂੰ ਲਿਖਣ ਦੇ ਵਿੱਚ ਸਮੱਸਿਆ, ਕਿਸੇ ਨੂੰ ਬੁੱਧੀ ਤੌਰ 'ਤੇ ਸਮੱਸਿਆ, ਤਾਂ ਇੱਥੇ ਗੁਰਮੁਖੀ ਲਿਖੀ ਜਾਂਦੀ ਹੈ ਹੱਥ ਨਾਲ। ਅਤੇ ਜੋ ਵੀ ਇੱਥੇ ਸੱਚੇ ਮਨ ਨਾਲ ਅਰਦਾਸ ਕਰਕੇ ਜਾਂਦਾ ਹੈ, ਤਾਂ ਉਹਦੀਆਂ ਅਰਦਾਸਾਂ ਜਿਹੜੀਆਂ ਗੁਰੂ ਮਹਾਰਾਜ ਪੂਰੀਆਂ ਕਰਦਾ ਹੈ। ਜੋ ਇਹ ਪਾਵਨ ਪਵਿੱਤਰ ਧਰਤੀ ਹੈ, ਜਿੱਥੇ ਦਸਮ ਪਾਤਸ਼ਾਹ ਨੇ ਦਮ ਲਿਆ, ਜਿੱਥੇ ਦਸਮ ਪਾਤਸ਼ਾਹ ਨੇ ਇਸ ਧਰਤੀ 'ਤੇ ਰੁਕ ਕੇ ਸਿੱਖ ਧਰਮ ਦੇ ਕੇਂਦਰ ਵਜੋਂ ਇਸ ਧਰਤੀ ਨੂੰ ਗੁਰੂ ਕੀ ਕਾਸ਼ੀ ਦਾ ਨਾਂ ਦਿੱਤਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸੇ ਹੀ ਧਰਤੀ 'ਤੇ ਰੁਕ ਕੇ ਬਾਕੀ ਗੁਰੂਆਂ ਦੀ ਬਾਣੀ ਨੂੰ ਆਦਿ ਗ੍ਰੰਥ ਵਿੱਚ ਜਿਹੜਾ ਸ਼ਾਮਲ ਕੀਤਾ ਗਿਆ ਸੀ, ਜਿਸ ਨੂੰ ਕਿ ਬਾਅਦ ਵਿੱਚ ਪੂਰੇ ਦਾ ਪੂਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਨਾਮ ਦਿੱਤਾ ਗਿਆ।